ਪੰਜਾਬੀ ਨੌਜਵਾਨਾਂ ਚ ਵਿਦੇਸ਼ ਜਾਣ ਦਾ ਰੁਝਾਨ ਲਗਾਤਾਰ ਵਧਦਾ ਜਾ ਰਿਹਾ ਹੈ ਵੱਡੀ ਗਿਣਤੀ ਦੇ ਵਿੱਚ ਪੰਜਾਬੀ ਨੌਜਵਾਨ ਵਿਦੇਸ਼ ਜਾ ਰਹੇ ਨੇ ਤਾਂ ਜੋ ਉਹ ਤੇ ਸੈਟਲ ਹੋ ਸਕਣ ਤੇ ਆਪਣਾ ਭਵਿੱਖ ਬਣਾ ਸਕਣ ਤੇ ਨਾਲ ਹੀ ਪਰਿਵਾਰ ਦਾ ਵੀ ਸਹਾਰਾ ਬਣ ਸਕਣ ਇਸੇ ਤਰ੍ਹਾਂ ਸੰਬਰਾਣਾ ਦੇ ਪਿੰਡ ਸਲੌਦੀ ਦਾ ਪਰਮਵੀਰ ਸਿੰਘ ਡੇਢ ਮਹੀਨਾ ਪਹਿਲਾਂ ਵਿਦੇਸ਼ ਗਿਆ ਸੀ ਉਹ ਵੀ ਸੁਪਨੇ ਲੈ ਕੇ ਗਿਆ ਸੀ ਕਿ ਉਹ ਆਪਣਾ ਭਵਿੱਖ ਬਣਾਏਗਾ ਤੇ ਮਾਪਿਆਂ ਦਾ ਸਹਾਰਾ ਬਣੇਗਾ ਪਰ ਸਾਨੂੰ ਨਹੀਂ ਸੀ ਪਤਾ ਕਿ ਵਿਦੇਸ਼ੀ ਧਰਤੀ ਦੇ ਧਰਤੀ ਤੇ ਉਸ ਨਾਲ ਕੋਈ ਅਣਹੋਣੀ ਵੀ ਵਾਪਰ ਸਕਦੀ ਹੈ ਦਰਸਲ ਪਰਮਵੀਰ ਸਿੰਘ ਦੀ ਸੜ ਖਾਲਸੇ ਦੇ ਵਿੱਚ ਮੌਤ ਹੋ ਗਈ ਹੈ ਤੇ ਉਧਰ ਜਦੋਂ ਇਹ ਖਬਰ ਪਰਿਵਾਰ ਤੱਕ ਪਹੁੰਚੀ ਤਾਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਹੁਣ ਉਹ ਸਰਕਾਰ ਨੂੰ ਅਪੀਲ ਕਰ ਰਹੇ ਨੇ ਕਿ ਉਹਨਾਂ ਦੇ ਪੁੱਤ ਦੀ ਮ੍ਰਿਤਕ ਦੇ ਨੂੰ ਪਿੰਡ ਵਾਪਸ ਲਿਆਂਦਾ ਜਾਵੇ ਕੀ ਨਾਮ ਹੈ ਜੀ ਪੁੱਤ ਅਕਤਾਰ ਸਿੰਘ ਵਿਸਲੋ ਦਿੱਤਾ ਅਕਤਾਰ ਜੀ ਜੇ ਦੇ ਡੈਥ ਹੋਈ ਤਾਂ ਤੁਹਾਡੇ ਕੀ ਲੱਗਦਾ ਰਾਜਪਤ ਜੱਸੀ ਐਸ ਜੀ ਨਾਮ ਦੀ ਉਹੰਦਰ ਦੇਸ ਤੋਂ ਟਿਸ਼ਕ ਗਈ ਬਹੁਤ ਲੱਖ ਬੱਚਾ ਸੀ ਸਾਡਾ ਘੱਟ ਡੇਰ ਫਿਰ ਵੀ ਨਾ ਪਹਲਾਉਣ ਹੋ ਸੀ ਚਾਣੇ ਬਾਤੇ ਗਈ ਸੀ ਸਾਰੇ ਖੁਸ਼ੀ ਖੁਸ਼ੀ ਛੱਡ ਕੇ ਔਰ ਕੱਲ੍ਹ ਸਾਨੂੰ ਜਦੋਂ ਪਤਾ ਲੱਗਿਆ ਸਭ ਨੇ ਕਿ ਉਹ ਕਹਿੰਦੇ ਕਿ ਜਾਨ ਸਰਤੇ ਪਈ ਅਟੇ ਪਰ ਮਾਰੂ ਪਾਪਾ ਕਾਤਾ ਪੇ ਕਿਬਰੀ ਕੋ ਦੂਗਲ ਹੋਈ ਜਾਂ ਤੁਹਾਡੀ ਮੇਰੀ ਐਂ ਤਾਂ ਪਾਰ ਲਾ ਤੇ ਇੱਕ ਦਿਨ ਪਹਿਲਾਂ ਉਹ ਰੌਣ ਤੋਂ ਪਹਿਲਾਂ ਹੋਈ ਖੋਸਤੀ ਦਾ ਸਮੁੰਦਰ ਜ ਬਹੁਤ ਖੋਸਤੀ ਕੋਈ ਤੱਕ ਨਹੀਂ ਪਹੁੰਚੀ ਕੰਮ ਤੇ ਜਾ ਰਿਹਾ ਸੀਗਾ ਕੰਮ ਤੇ ਜਾਂਦਾ ਰੋਡ ਕਰਾਸ ਕਰਨ ਲੱਗਿਆ ਗੱਡੀ ਦੀ ਲਪੇੜ ਤੇ ਵਿੱਚ ਆ ਗਿਆ ਇਹਦੀਆਂ ਉਹ ਡਟਵਾੜੀਆਂ ਤੇ ਘੋਟੋ ਵੀ ਪੇਚੀਆਂ ਨੇ ਬਣਾ ਰਹੀ ਸਰਕਾਰ ਨੂੰ ਸੀਪੀਲ ਕਰਨਾ ਚਾਹੁੰਦੇ ਕਿ ਜਿਹੜੇ ਉਹਦਾ ਪ੍ਰੋਸੈਸਿੰਗ ਆ ਬੋਡੀ ਲੈ ਜਾਂਦਾ ਬੋਡੀ ਲੈ ਜਾਂਦਾ ਕਿ ਕਲੀਅਰ ਕੀਤੀ ਹੋਈ ਅਸੀਂ ਇਹ ਕਹਿ ਰਹੇ ਹਾਂ ਵੀ ਸਾਡਾ ਬੱਚਾ ਸਾਡੇ ਕੋਲ ਆ ਚੁੱਕਾ ਹੁਣ ਇਹਦੇ ਪਿੱਛੇ ਦਾ ਬਹੁਤ ਦੇਖ ਸੀ ਸਰਕਾਰ ਦੇ ਪਿਲਕਤ ਕਿ ਸਾਡੇ ਪਿੱਛੇ ਦਾ ਸੀ ਬਹੁਤ ਦੇਖ ਸੀ ਸਰ ਜੀ ਇਧਰ ਆ ਕੇ ਨਾ ਹੋ ਗਿਆ ਫਰੀ ਹੈ ਪੜਾ ਕੀ ਨਾਮ ਉਰਨੋ ਸੁਜੀਤ ਸਿੰਘ ਹੈ ਸਰੀ ਅਧੁਰ ਕਰਨਾ ਭੱਤੀਏ ਬੱਚੇ ਦੀ ਡੈਥ ਹੋਈ ਆ ਕਿ ਕਾਰਨ ਕੀ ਬਣਿਆ ਇਹ ਕਾਰਨ ਆਈ ਹੋਈ ਆ ਇਹ ਕੰਮ ਤੇ ਜਾ ਰਿਹਾ ਸੀ ਤੇ ਪਿੱਛੋਂ ਗੱਡੀ ਨੇ ਵੇਟ ਮਾਰੀ ਉਹ ਕਿੰਨੇ ਚਿਰ ਪਹਿਲਾਂ ਵਾਪਰੀ ਡੇਢ ਮਹੀਨਾ ਹੋ ਗਿਆ ਜੀ ਉਮਰ ਕਿੰਨੀ ਕੀਤੀ ਬੱਚੀ ਦੀ ਉਮਰ 23 ਸਾਲ ਦੇ ਲਗਭਗ ਤੁਹਾਡਾ ਕੀ ਲੱਗਦਾ ਮੇਰਾ ਭਤੀਜਾ ਜੀ ਸਰਕਾਰ ਨੂੰ ਕੀ ਅਪੀਲ ਕਰਨਾ ਚਾਹੁੰਦਾ ਜਿਹੜਾ ਉਹਨਾਂ ਨੂੰ ਬਾਡੀ ਲੈਣ ਦੇ ਵਿੱਚ ਪ੍ਰੋਸੈਸਸ ਮੈਂ ਤਾਂ ਕਹਿੰਦਾ ਜੀ ਸਾਡੀ ਮਦਦ ਕੀਤੀ ਜਾਵੇ ਲਾਸਟ ਟਾਈਮ ਕਦੋਂ ਦਾ ਫੋਨ ਵਗੈਰਾ ਕਹਿੰਦਾ ਕੋਈ ਗੱਲ ਹੋਈ ਇੱਕ ਦਿਨ ਪਹਿਲਾਂ ਹੋਈ ਆ ਜੀ ਕੀ ਕਹਿੰਦਾ ਸੀ ਕੁਛ ਸੀ ਬਸ ਬਾਹਰ ਬਾਕੀ ਤਾਂ ਠੀਕ ਠਾਕ ਬੋਲਿਆ ਜੀ ਉਹ ਕੋਈ ਗੱਲਬਾਤ ਨਹੀਂ ਜੀ ਤਾਂ ਜੀ ਕੌਣ ਕੌਣ ਪਰਿਵਾਰ ਦੇ ਵਿੱਚ ਕੌਣ ਕੌਣ ਹੈ ਦੋ ਭਤੀਜੇ ਦੀ ਇੱਕ ਭਤੀਜਾ ਬਾਹਰ ਚਲ ਗਿਆ ਤੇ ਇੱਕ ਇੱਥੇ ਆ ਜੀ ਦੂਜਾ ਉਹ ਕਿਹੜੀ ਕੰਟਰੀ ਚ ਉਹ ਤਾਂ ਹੀ ਖੇਤੀਬਾੜੀ ਕਰਦਾ ਜੀ ਅੱਛਾ ਹਾਂ ਜੀ ਇਹ ਕਿੰਨਾ ਸਮਾਂ ਪਹਿਲਾਂ ਗਿਆ ਸੀ ਇੱਕ ਡੇਢ ਕਿ ਮਹੀਨੇ ਦੇ ਲਗਭਗ ਜੀ ਅੱਛਾ ਹਾਂ ਜੀ ਕਿ ਪਰਿਵਾਰ ਚ ਕੋਣ ਕਰਨਾ ਦੋ ਭਰਾ ਸੇ ਸੀ ਤੇ ਹੋਰ ਕੋਣ ਕਰ ਪਰਵਾਰ ਦਾ ਇੱਕ ਡੈਡੀ ਆ ਕੇ ਇਹਦਾ ਇੱਕ ਮੰਮੀ ਆ ਇੱਕ ਭਰਾ ਜੀ ਤੇ ਬੋੜੀ ਵਗੈਰਾ ਸਭ ਹੁੰਦਾ ਮੈਂ ਤਾਂ ਕਹਾਂ ਸਰਕਾਰ ਛੇਤੀ ਤੋਂ ਛੇਤੀ ਸਾਡੀ ਮਦਦ ਕਰੀ ਜਾਵੇ ਸਭ ਤੋਂ ਢੇ ਪਿੰਡ ਦੇ ਵਿੱਚ ਇੱਕ ਅਡਰੈਸਟੀ ਹੋਈ ਹੈ ਸਭ ਨੂੰ ਹਾਂਜੀ ਮੈਂ ਸਾਬਕਾ ਸਰਪੰਚ ਲੋਬੀ ਸਾਡੇ ਪਿੰਡ ਇੱਕ ਨੌਜਵਾਨ ਮੁੰਡੇ ਦੀ ਮੌਤ ਹੋ ਗਈ ਜਿਹੜੀ ਪਿੰਡ ਚ ਬਹੁਤ ਹੀ ਸਾਡੇ ਪਿੰਡ ਦੀ ਸੋਗ ਦੀ ਲਹਿਰ ਹੈ ਜੀ ਇਹ ਨੌਜਵਾਨ ਮੁੰਡਾ ਸਾਡਾ ਡੇਢ ਮਹੀਨਾ ਪਹਿਲਾਂ ਇਟਲੀ ਗਿਆ ਸੀਗਾ ਜੀ ਤੇ ਜਦੋਂ ਇਟਲੀ ਤੇ ਆਪਣੇ ਕੰਮ ਲਈ ਸਵੇਰੇ ਸਾਈਕਲ ਤੇ ਜਾ ਰਿਹਾ ਸੀਗਾ ਇੱਕ ਤੇਜ਼ ਰਫਤਾਰ ਗੱਡੀ ਨਾਲ ਐਕਸੀਡੈਂਟ ਦੇ ਵਿੱਚ ਦੀ ਮੌਕੇ ਤੇ ਮੌਤ ਹੋ ਗਈ ਰੋਜ਼ੀ ਰੋਟੀ ਦੀ ਤਲਾਸ਼ ਚ ਗਿਆ ਸੀ ਹਾਂਜੀ ਆਪਣੇ ਘਰੋਂ ਇਥੋਂ ਕੰਮ ਕਰਨ ਵਾਸਤੇ ਗਿਆ ਸੀਗਾ ਜ਼ਮੀਨ ਘਾਟੂਣ ਕਰਕੇ ਬਾਹਰ ਜਾ ਕੇ ਮਿਹਨਤ ਕਰਾਂ ਤੇ ਆਪਣੇ ਪਰਿਵਾਰ ਨੂੰ ਸੈੱਟ ਕਰਾਂ ਜੀ ਪੇਪਰ ਡੇਢ ਮਹੀਨੇ ਵਿੱਚ ਵਿਚਾਰੇ ਦੀ ਮੌਤ ਹੋ ਗਈ ਜੀ ਅਸੀਂ ਸਰਕਾਰ ਨੂੰ ਕੀ ਕੀ ਕਹਤਾ ਮੈਂ ਕਿ ਉਹ ਜਿਹੜੀ ਉਹਦੀ ਜਿਹੜੀ ਡੈੱਡ ਬੋਡੀ ਆ ਅਸੀਂ ਪੰਜਾਬ ਸਰਕਾਰ ਕੋਲ ਬੇਨਤੀ ਕਰਦੇ ਆ ਅਪੀਲ ਕਰਦੇ ਆ ਕਿ ਜਿਹੜੀ ਮੁੰਡੇ ਦੀ ਇਹ ਡੈੱਡ ਬੋਡੀ ਹੈ ਜੀ ਤੇ ਉਹਨੂੰ ਪੰਜਾਬ ਲਿਆਉਣ ਵਿੱਚ ਸਾਡੀ ਸਰਕਾਰ ਬਹੁਤ ਮਦਦ ਕਰੇ ਵੀ ਜਲਦੀ ਤੋਂ ਜਲਦੀ ਡੈੱਡ ਬੋਡੀ ਸਾਡੇ ਕੋਲ ਉੱਥੇ ਪਹੁੰਚੇ ਜੀ ਤੇ ਉਹਦਾ ਜਿਹੜਾ ਅੰਤਿਮ ਸੰਸਕਾਰ ਆ ਉਹ ਟਾਈਮ ਸਿਰ ਹੋ ਸਕੇ ਜੀ ਹੋਇਆ ਕਦੋਂ ਆ ਇਹ ਵੀ ਜੀ ਕੱਲ 12:00 ਵਜੇ ਦਾ ਇਟਲੀ ਦੇ ਵਿੱਚ ਹੋਇਆ ਜੀ ਇਹ ਤੇ ਸਾਨੂੰ ਇੱਥੇ 4 ਵਜੇ ਪਤਾ ਲੱਗਿਆ ਜੀ ਵੀ ਇਹ ਦਰਘਟਨਾ ਹੋ ਗਈ ਉੱਥੇ ਉਹਦੀ ਮੌਤ ਹੋ ਗਈ